ਤੇ ਸਭ ਤੋਂ ਪਹਿਲਾਂ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਗੱਲ ਕਰਾਂਗੇ ਦੇਸ਼ ਵਿੱਚ ਚੋਣ ਜ਼ਾਬਤਾ ਲਾਗੂ ਹੋਣ ਦੀ ਅਤੇ ਇਸ ਦੇ ਨਾਲ ਨਾਲ ਹੀ ਲੋਕ ਸਭਾ ਚੋਣਾਂ ਦੇ ਐਲਾਨ ਦੀ। ਭਾਰਤ ਦੇ ਚੋਣ ਕਮਿਸ਼ਨਰ ਸੁਨੀਲ ਅਰੋੜਾ ਨੇ ਅੱਜ ਐਲਾਨ ਕਰ ਦਿੱਤਾ ਕਿ ਦੇਸ਼ ਵਿੱਚ ਗਿਆਰਾਂ ਅਪ੍ਰੈਲ ਤੋਂ ਵੋਟਾਂ ਪੈਣ ਦਾ ਕੰਮ ਸ਼ੁਰੂ ਹੋਏਗਾ, ਜਿਹੜਾ ਕਿ ਸੱਤ ਚਰਨਾਂ ਵਿੱਚ ਪੂਰਾ ਹੋਏਗਾ। ਤੇਈ ਮਈ ਦੋ ਹਜ਼ਾਰ ਉੱਨੀ ਨੂੰ ਦੇਸ਼ ਦੀ ਸਤਾਰ੍ਹਵੀਂ ਲੋਕ ਸਭਾ ਦੇ ਲਈ ਚੋਣਾਂ ਦਾ ਨਤੀਜਾ ਐਲਾਨਿਆ ਜਾਏਗਾ। ਲੋਕ ਸਭਾ ਦੀ ਮੌਜੂਦਾ ਮਿਆਦ ਤਿੰਨ ਜੂਨ ਨੂੰ ਖਤਮ ਹੋਣੀ ਹੈ। ਸੋ ਤਿੰਨ ਜੂਨ ਨੂੰ ਦੇਸ਼ ਵਿੱਚ ਨਵੀਂ ਲੋਕ ਸਭਾ ਆਪਣੇ ਸਰੂਪ ਵਿੱਚ ਆ ਜਾਏਗੀ। Punjab ਵਿੱਚ ਛੇਵੇਂ ਦੌਰ ਦੌਰਾਨ ਵੋਟਾਂ ਪੈਣਗੀਆਂ। Punjab ਦੇ ਨਾਲ-ਨਾਲ ਹਿਮਾਚਲ ਦੀਆਂ ਚਾਰ ਸੀਟਾਂ ਅਤੇ ਚੰਡੀਗੜ੍ਹ ਦੀ ਇੱਕ ਸੀਟ ਉੱਤੇ ਵੋਟਾਂ ਪੈਣਗੀਆਂ। ਹਰਿਆਣਾ ਵਿੱਚ ਬਾਰਾਂ ਮਈ ਨੂੰ ਵੋਟਾਂ ਪੈਣਗੀਆਂ। ਇਸ ਵਾਰ ਦੇਸ਼ ਵਿੱਚ ਕੁੱਲ ਨੱਬੇ ਕਰੋੜ ਵੋਟਰ ਆਪਣੇ ਵੋਟਾਂ ਦੇ ਅਧਿਕਾਰ ਦੀ ਵਰਤੋਂ ਕਰ ਸਕਣਗੇ। ਪਿਛਲੀ ਲੋਕ ਸਭਾ ਚੋਣਾਂ ਦੇ ਮੁਕਾਬਲੇ ਇਸ ਵਾਰ ਮੁਲਕ ਦੇ ਵਿੱਚ ਸੱਤ ਕਰੋੜ ਵੋਟਰਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ। ਭਾਰਤੀ ਚੋਣ ਕਮਿਸ਼ਨ ਦੇ ਮੁਤਾਬਕ ਦੇਸ਼ ਵਿੱਚ ਵੋਟਾਂ ਇਸ ਵਾਰ ਇਲੈਕਟ੍ਰੋਨਿਕ VOTING machine ਅਤੇ ਵੀ ਵੀ ਟੀ ਟੀ ਤਕਨੀਕ ਦੇ ਨਾਲ ਹੋਣਗੀਆਂ। ਸੋ ਵੀਵੀਪੈਟ ਤਕਨੀਕ ਦੇ ਨਾਲ ਵੋਟਾਂ ਪੈਣਗੀਆਂ, ਜਿਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਸੁਰੱਖਿਆ ਦੇ ਚਾਕ ਚੌਬੰਦ ਇੰਤਜ਼ਾਮ ਕਰ ਦਿੱਤੇ ਗਏ ਨੇ। ਉਧਰ ਡਾਕਟਰ ਐਸ ਕਰੁਣਾ ਰਾਜੂ, ਜਿਹੜੇ ਕਿ Punjab ਦੇ ਮੁੱਖ ਚੋਣ ਕਮਿਸ਼ਨਰ ਨੇ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਅਤੇ ਕਿਹਾ ਸੂਬਾ ਚੋਣਾਂ ਲਈ ਪੂਰੀ ਤਰ੍ਹਾਂ ਨਾਲ ਤਿਆਰ ਹੈ। ਉਹਨਾਂ ਕਿਹਾ ਕਿ Punjab ਵਿੱਚ ਉੱਨੀ ਮਈ ਨੂੰ ਵੋਟਾਂ ਪੈਣਗੀਆਂ ਅਤੇ ਚੋਣਾਂ ਵਿੱਚ ਗੜਬੜੀ ਦੀ ਸ਼ਿਕਾਇਤ ਲਈ ਵੀ ਵਿਸ਼ੇਸ਼ ਮੋਬਾਈਲ ਐਪਲੀਕੇਸ਼ਨ ਬਣਾਈ ਗਈ। ਸ਼ਿਕਾਇਤ ਤੇ ਡੇਢ ਘੰਟੇ ਵਿੱਚ ਕਾਰਵਾਈ ਹੋਏਗੀ। ਉਹਨਾਂ ਕਿਹਾ ਕਿ ਲੋਕ ਸਭਾ ਉਮੀਦਵਾਰ ਲਈ ਸੱਤਰ ਲੱਖ ਰੁਪਏ ਦਾ ਚੋਣ ਖਰਚਾ ਤੈਅ ਕੀਤਾ ਗਿਆ ਹੈ ਅਤੇ ਵੱਧ ਖਰਚਾ ਕਰਨ ਤੇ ਕਾਰਵਾਈ ਹੋਏਗੀ।
ਲੋਕ ਸਭਾ ਚੋਣ ਦੋ ਹਜ਼ਾਰ ਉੱਨੀ ਦਾ ਤਿਆਰੀਆਂ ਅਸੀਂ ਜ਼ੋਰੋਂ ਸੇ ਕਰ ਰਹੇ ਹਾਂ, ਕਿਉਂਕਿ ਸਾਡਾ Punjab ਦੇ ਵਿੱਚ ਬਾਈ ਜ਼ਿਲ੍ਹੇ ਹੈ, ਤੇਰਾਂ ਸਾਡਾ ਅਸੈਂਬਲੀ, ਸੌਰੀ, ਪਾਰਲੀਮੈਂਟ ਕੰਸਟੀਚੁਐਂਸੀਜ਼ ਹੈ। ਉਹਦੇ ਲਈ ਅਸੀਂ ਪੂਰਾ ਤਿਆਰੀਆਂ ਕੰਪਲੀਟ ਕਰ ਚੁੱਕੇ ਹਾਂ। ਇਲੈਕਟੋਰਲ ਰੋਲਸ ਤਿਆਰ ਹੋ ਗਏ, ਫਾਈਨਲ ਰੋਲਸ ਦਾ ਪਬਲੀਕੇਸ਼ਨ ਹੋ ਗਿਆ ਹੈ ਔਰ ਵੋਟਰ ਵੈਰੀਫਿਕੇਸ਼ਨ ਇਨਫੋਰਮੇਸ਼ਨ ਪ੍ਰੋਗਰਾਮ ਵੀ ਅਸੀਂ ਮਾਰਚ ਤਿੰਨ ਔਰ ਦੋ ਔਰ ਤਿੰਨ ਤਾਰੀਖ ਨੂੰ ਕਰ ਲਿਆ ਸੀ ਔਰ ਹੁਣ ਇਹ ਚੱਲ ਰਿਹਾ continuous updation of the electoral rolls। ਇਸ ਦੀ ਦੌਰਾਨ ਅਸੀਂ ਹੋਰ ਕੋਈ ਕਾਰਜਕ੍ਰਮ ਵੀ, ਇੱਕ ਕਾਰਜਕ੍ਰਮ ਹੱਥ ਵਿੱਚ ਲਿਆ ਸੀ। ਇਹਦੇ ਲਈ ਇਹਦੇ ਵਿੱਚ ਵੱਡੇ ਵੱਡੇ ਇੰਸਟੀਟਿਊਸ਼ਨ ਜਿੰਨਾ ਵੀ ਹੈ ਸਾਡਾ ਸਟੇਟ ਦੇ ਵਿੱਚ, ਆਈ I T Ropar ਹੈ, I S B ਹੈ, ਇਸ ਤਰੀਕੇ ਜਿੰਨਾ ਵੱਡੇ ਇੰਸਟੀਟਿਊਸ਼ਨਸ ਹੈ, ਉੱਥੇ ਜਾ ਕੇ ਉੱਥੇ ਫੈਕਲਟੀ ਦਾ ਦੇ ਨਾਲ ਇੰਟਰੈਕਟ ਕਰਨਾ, ਸਟੂਡੈਂਟਸ ਦੇ ਨਾਲ ਇੰਟਰੈਕਟ ਕਰਨਾ, ਤਾਂ ਕਿ ਈ ਵੀ ਐਮ ਵੀ ਵੀ ਪੈਟ ਦੀ ਬਾਰੇ ਮੇਂ ਪੂਰਾ ਜਾਣਕਾਰੀ ਉਸ ਇੰਸਟੀਟਿਊਸ਼ਨ ਨੂੰ ਵੀ ਹੋਵੇ, ਤਾਂ ਕਿ ਸਾਰਿਆਂ ਨੂੰ ਇੱਕ ਚੀਜ਼ ਦੇ ਵਿੱਚ ਯਕੀਨੀ ਹੋ ਜਾਣਾ ਚਾਹੀਦਾ, ਸਾਡਾ E V M V V PAT top class ਇਸ ਵਨ ਮਸ਼ੀਨ ਹੈ, ਇਸਕੋ ਕੋਈ ਟੈਂਪਰਿੰਗ ਸੰਭਵ ਨਹੀਂ ਹੈ।
ਉਧਰ Punjab ਦੇ ਮੁੱਖ ਮੰਤਰੀ Captain Amrinder Singh ਨੇ ਕਿਹਾ ਹੈ ਕਿ ਸੂਬਾ ਚੋਣਾਂ ਲਈ ਪੂਰੀ ਤਰ੍ਹਾਂ ਨਾਲ ਤਿਆਰ ਹੈ। ਉਹਨਾਂ ਦਾਅਵਾ ਕੀਤਾ ਕਿ ਕਾਂਗਰਸ ਸੂਬੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿੱਤ ਹਾਸਲ ਕਰੇਗੀ।
ਇਲੈਕਸ਼ਨ ਕਮਿਸ਼ਨ ਨੇ ਅੱਜ ਲੋਕ ਸਭਾ ਦੀ ਚੋਣਾਂ ਦਾ ਐਲਾਨ ਕਰ ਦਿੱਤਾ। Punjab ਦੀ ਚੋਣ ਉੱਨੀ ਮਈ ਨੂੰ ਹੋਏਗੀ ਔਰ ਮੈਂ ਭਰੋਸਾ ਦੇਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਇੱਥੇ ਬਿਲਕੁਲ ਸਾਫ਼ ਸੁਥਰੀਆਂ ਚੋਣਾਂ ਹੋਣਗੀਆਂ, ਕੋਈ ਕਾਨੂੰਨੀ ਅਵਸਥਾ ਖਰਾਬ ਨਹੀਂ ਹੋਣੀ ਔਰ ਕਿਸੇ ਨੂੰ ਕੋਈ ਕਿਸੇ ਕਿਸਮ ਦਾ ਫਿਕਰ ਨਹੀਂ ਹੋਣਾ ਚਾਹੀਦਾ ਇਸ ਇਸ ਪੱਖੋਂ। ਜਿੱਥੇ ਤਾਈਂ ਲੜਾਈ ਦੀ ਗੱਲ ਹੈ, ਤਕੜੇ ਹੋ ਜਾਓ, ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਜਿੱਤ ਹੋ, ਤੇਰਾਂ ਦੀ ਤੇਰਾਂ ਸੀਟਾਂ ਆਪਾਂ ਜਿੱਤਣੀਆਂ।
ਚੋਣਾਂ ਦੀ ਘੋਸ਼ਣਾ ਤੋਂ ਬਾਅਦ Bhagwant Mann ਨੇ ਕਿਹਾ ਕਿ ਉਹ ਆਪਣੇ ਹਲਕੇ ਸੰਗਰੂਰ ਦੇ ਲੋਕਾਂ ਲਈ ਆਪਣਾ ਰਿਪੋਰਟ ਕਾਰਡ ਪੇਸ਼ ਕਰਨਗੇ। ਉਹਨਾਂ ਕਿਹਾ ਕਿ ਉਹ ਦੁਬਾਰਾ ਵੱਡੇ ਵੋਟਾਂ ਦੇ ਫਰਕ ਨਾਲ ਜਿੱਤਣਗੇ। Bhagwant Mann ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਅਤੇ ਬੀਐਸਪੀ ਦੇ ਨਾਲ ਸਮਝੌਤਾ ਇੱਕ ਦੋ ਦਿਨਾਂ ਦੇ ਵਿੱਚ ਫਾਈਨਲ ਹੋਏਗਾ ਤੇ ਟਿਕਟਾਂ ਦਾ ਐਲਾਨ ਕਰਾਂਗੇ।
ਦੇਖੋ, Punjab ਦਾ ਜਿਹੜਾ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ, ਉੱਨੀ ਮਈ ਨੂੰ Punjab ਦੇ ਲੋਕ ਵੋਟਾਂ ਪਾਉਣਗੇ, ਤੇਈ ਮਈ ਨੂੰ ਰਿਜ਼ਲਟ ਆ ਜਾਊਗਾ। ਸੋ ਦੋ ਮਹੀਨੇ ਤੋਂ ਜ਼ਿਆਦਾ ਸਮਾਂ ਹੈਗਾ ਜੇ। ਅਸੀਂ ਘਰ ਘਰ ਪਹੁੰਚਾਂਗੇ, ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਪਾਰਲੀਮੈਂਟ ਦਾ ਜਾਂ ਪਾਰਲੀਮੈਂਟ ਦੇ ਫੰਡ ਦਾ, ਕਿ ਕਿੱਥੇ ਕਿੱਥੇ ਰੁਪਈਆ ਰੁਪਈਆ ਇੱਕ ਇੱਕ ਰੁਪਈਏ ਦਾ ਹਿਸਾਬ ਸਾਡੇ ਕੋਲੇ ਪਿਆ, ਤੇ ਲੋਕ ਉਹਨਾਂ ਤੋਂ ਵੀ ਹਿਸਾਬ ਮੰਗਣਗੇ। ਦੋ ਸਾਲ ਕਾਂਗਰਸ ਨੇ ਜੋ ਵਾਅਦੇ ਕੀਤੇ ਸੀ, ਉਹਨਾਂ 'ਚ ਦੋ ਸਾਲਾਂ 'ਚ ਕਿਹੜਾ ਪੂਰਾ ਕੀਤਾ ਹੈ? ਸੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕ ਕਰ ਦੇਣਗੇ। ਉਹ ਗੱਲਬਾਤ ਚੱਲ ਰਹੀ ਹੈ, ਆਖਰੀ ਸਮੀਕਰਨ ਤੇ ਹੈ, ਦੋ ਚਾਰ ਦਿਨਾਂ ਦੇ ਵਿੱਚ ਉਹ ਫਾਈਨਲ ਹੋ ਜਾਊਗਾ ਤੇ ਅਸੀਂ ਤੁਹਾਨੂੰ ਦੱਸ ਦਾਂਗੇ। ਸਰ, ਪੰਜ ਸਾਡੇ ਹੋਏ ਹੋਏ ਨੇ, ਬਾਕੀ ਬੀਐਸਪੀ ਤੇ ਜਿਹੜਾ ਟਕਸਾਲੀਆਂ ਨਾਲ ਜਦੋਂ ਹੋ ਗਿਆ ਫਾਈਨਲ ਤਾਂ ਤੇਰਾਂ ਦੇ ਤੇਰਾਂ ਕੈਂਡੀਡੇਟਾਂ ਦੀ ਲਿਸਟ ਆ ਜਾਊਗੀ ਤੇ ਅਸੀਂ ਆਪਣੇ ਆਪਣੇ ਚੋਣ ਪ੍ਰਚਾਰ ਤੇ ਲੱਗ ਜਾਵਾਂਗੇ। ਨਹੀਂ, ਉਹ ਸਮੀਕਰਨ ਆਖਰੀ ਜਿਹੜੇ ਨੇ, ਆਖਰੀ ਗੇੜ ਦੀ ਗੱਲ ਜਿਹੜੀ ਹੈ, ਉਹ ਉਹਨਾਂ ਨਾਲ ਦੋ ਚਾਰ ਦਿਨਾਂ 'ਚ ਹੋ ਜਾਊਗੀ ਤੇ ਫਾਈਨਲ ਹੋ ਜਾਊਗਾ ਸਾਰਾ ਕੁਝ।
ਉਧਰ ਫਤਿਹਗੜ੍ਹ ਸਾਹਿਬ ਵਿੱਚ ਲੋਕ ਸਭਾ ਮੈਂਬਰ ਪ੍ਰੋਫੈਸਰ ਪ੍ਰੇਮ Singh ਚੰਦੂਮਾਜਰਾ ਨੇ ਵੱਡਾ ਬਿਆਨ ਦੇ ਦਿੱਤਾ। ਉਹਨਾਂ ਕਿਹਾ ਕਿ ਜੇ ਨਰਿੰਦਰ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਦੇਸ਼ ਵਿੱਚੋਂ ਕਾਂਗਰਸ ਖਤਮ ਹੋ ਜਾਏਗੀ। Captain Amrinder Singh ਅਤੇ ਬੀਬੀ ਅਰੂਸਾ ਆਲਮ ਉੱਪਰ ਵੀ ਪ੍ਰੋਫੈਸਰ ਪ੍ਰੇਮ Singh ਚੰਦੂਮਾਜਰਾ ਨੇ ਤਿੱਖੀਆਂ ਟਿੱਪਣੀਆਂ ਕੀਤੀਆਂ।
ਅੱਜ ਤੋਂ ਹੀ ਤੁਸੀਂ ਸਮਝ ਲਓ ਬਿਗਲ ਵਜਾ ਦਿਓ, ਘਰ ਘਰ ਜਾ ਕੇ ਸੁਨੇਹਾ, ਘਰ ਘਰ ਜਾ ਕੇ ਲੋਕਾਂ ਨੂੰ ਪੁਕਾਰ ਕਰਕੇ ਵੀ ਦੇਸ਼ ਦੇ ਹਿੱਤ 'ਚ, ਤੁਹਾਡੇ ਬੱਚਿਆਂ ਦੇ ਭਵਿੱਖ ਲਈ, ਤੁਹਾਡੇ ਲਈ ਇਹੀ ਫਾਇਦਾ ਕਿ ਆਉਣ ਵਾਲੀ ਸਰਕਾਰ ਜਿਹੜੀ ਫੇਰ ਨਰਿੰਦਰ ਭਾਈ ਮੋਦੀ ਦੀ ਪ੍ਰਧਾਨ ਮੰਤਰੀਸ਼ਿਪ ਦੀ ਹੋਵੇ ਤੇ ਅਸੀਂ ਇੱਥੋਂ ਜਿੱਤ ਕੇ ਜਾਈਏ। ਮੈਂ ਤੁਹਾਨੂੰ ਇੱਕ ਗੱਲ ਦਾ ਲਾਸਟ ਵਿੱਚ ਯਕੀਨ ਦਵਾਉਣਾ, ਮੈਂ ਲੋਕ ਸਭਾ 'ਚ ਵੀ ਕਹੀ ਸੀ ਇਹ ਗੱਲ ਵਾਜਪਾਈ ਸਾਹਿਬ ਦੇ ਟਾਈਮ, ਅੱਜ ਵੀ ਤੁਹਾਨੂੰ ਕਹਿਣਾ, ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਮੈਂ ਪਿਛੋਕੜ ਦੇ ਹਿਸਾਬ ਨਾਲ ਕਹਿਣਾ, ਜੇ ਅਗਲੇ ਪੰਜ ਸਾਲਾਂ ਵਿੱਚ ਕਾਂਗਰਸ ਰਾਜ ਸੱਤਾ 'ਚ ਨਾ ਆਈ, ਨਰਿੰਦਰ ਭਾਈ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਤਾਂ ਕਾਂਗਰਸ ਨਾਂ ਦਾ ਜਾਨਵਰ ਤੁਹਾਨੂੰ ਹਿੰਦੁਸਤਾਨ 'ਚ ਨਹੀਂ ਦਿਖੂਗਾ। ਸਾਫ਼ ਹੋ ਜਾਣਗੇ, ਸੋ ਸਾਫ਼ ਹੋ ਜਾਣਗੇ। ਮੈਂ ਤੁਹਾਨੂੰ ਦੱਸਦਾ, ਹੁਣ ਨਰਿੰਦਰ ਮੋਦੀ ਵੀ ਹੁਣ ਵਿਹਲਾ ਹੋ ਗਿਆ, ਹੁਣ ਰਗੜੇ ਚੰਗੇ ਕੱਢੂਗਾ ਇਹਨਾਂ ਦੇ, ਕਿਉਂਕਿ ਇਹ ਜਿਹੜੇ ਕਹਿੰਦੇ ਜਿਹੜੇ ਤੁਰੇ ਫਿਰਦੇ, ਹੁਣ ਤੱਕ ਤਾਂ ਉਹ ਸੁਧਾਰ ਕਰਦਾ ਰਿਹਾ, ਹੁਣ ਤੱਕ ਤਾਂ ਉਹਨੇ ਕੰਮ ਸੰਭਾਲਿਆ, ਹੁਣ ਇਹਨਾਂ ਤੇ ਆਊਗਾ, ਕਿਉਂਕਿ ਮੁਲਕ ਤੰਗ ਕਰਤਾ। ਜਿਹੜੇ ਆਪਣੇ ਸਿਪਾਹੀ ਜਿਹੜੇ ਜਾਨ ਤਲੀ ਤੇ ਰੱਖ ਕੇ ਦੁਸ਼ਮਣ ਦੇ ਦੇਸ਼ ਦੇ ਵਿੱਚ ਜਾਂਦੇ ਨੇ, ਜਿਹੜੀ ਪਾਰਟੀ ਉਹਨਾਂ ਤੇ ਭਰੋਸਾ ਨਹੀਂ ਕਰਦੀ, ਉਹਨਾਂ ਨੂੰ ਨਿੰਦਦੀ ਆ, ਉਹ ਤੋਂ ਮਾੜੀ ਪਾਰਟੀ ਕੀ ਹੋ ਸਕਦੀ ਆ? ਸਾਡੇ ਜਵਾਨ ਖੂਨ ਡੋਲਣ, ਸਾਡੀਆਂ ਸਰਹੱਦਾਂ ਤੇ ਰਾਖੀ ਲਈ ਲੋਕ ਪਹਿਰਾ ਦੇਣ, ਤੇ ਇਹ ਪਾਕਿਸਤਾਨ ਆ ਇਹਨਾਂ ਗਲਵੱਕੜੀਆਂ ਪਾਉਣ, ਉਹ ਤੋਂ ਮਾੜੀ ਪਾਰਟੀ ਕੀ ਹੋ ਸਕਦੀ ਆ?
ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਿਆਣਾ ਵਿੱਚ ਅੱਜ ਇੱਕ ਵੱਡੀ ਰੈਲੀ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਸੰਬੋਧਨ ਕੀਤਾ। ਸ਼੍ਰੋਮਣੀ ਅਕਾਲੀ ਦਲ Punjab ਤੋਂ ਇਲਾਵਾ ਹਰਿਆਣਾ ਵਿੱਚ ਵੀ ਲੋਕ ਸਭਾ ਚੋਣਾਂ ਵਿੱਚ ਆਪਣੀ ਕਿਸਮਤ ਅਜ਼ਮਾ ਰਿਹਾ ਹੈ। ਆਓ ਸੁਣਦੇ ਹਾਂ Sukhbir Badal ਨੇ ਇਸ ਮੌਕੇ ਕਿਹੜੇ-ਕਿਹੜੇ ਦਾਅਵੇ ਕੀਤੇ। ਹਾਲਾਂਕਿ ਉਹਨਾਂ ਨਰਿੰਦਰ ਮੋਦੀ ਦੇ ਹੱਕ ਜਾਂ ਖਿਲਾਫ ਵਿੱਚ ਉੱਥੇ ਕੁਝ ਨਹੀਂ ਬੋਲਿਆ, ਕਿਉਂਕਿ ਹਰਿਆਣਾ ਵਿੱਚ ਅਕਾਲੀ ਦਲ ਭਾਜਪਾ ਤੋਂ ਵੱਖਰੇ ਹੋ ਕੇ ਚੋਣ ਲੜ ਰਿਹਾ, ਜਦਕਿ Punjab ਵਿੱਚ Sukhbir Badal ਨਰਿੰਦਰ ਮੋਦੀ ਦਾ ਰੱਜ ਕੇ ਗੁਣਗਾਨ ਕਰਦੇ ਨੇ।
ਕਾਂਗਰਸ ਪਾਰਟੀ ਨੂੰ ਆਪਾਂ ਭੁੱਲ ਨਹੀਂ ਸਕਦੇ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਟੈਂਕਾਂ ਤੋਪਾਂ ਨਾਲ ਆਪਣੇ ਗੁਰੂ ਧਾਮਾਂ ਤੇ ਹਮਲਾ ਕੀਤਾ, ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਤੇ ਅੱਜ ਤੱਕ ਇਨਸਾਫ ਨਹੀਂ ਮਿਲਣ ਲੱਗਿਆ। ਆ ਤਾਂ ਹਿੰਮਤ ਸਾਹਿਬ Parkash Singh ਜੀ Badal ਦੀ। ਮੈਂ ਤੇ Badal ਸਾਹਿਬ ਪ੍ਰਧਾਨ ਮੰਤਰੀ ਕੋਲੇ ਗਏ, ਅਸੀਂ ਕਿਹਾ, ਕਿਉਂਕਿ ਅਸੀਂ ਗੱਠਜੋੜ ਵਿੱਚ ਉੱਥੇ ਉੱਤੇ ਹਾਂ, ਅਸੀਂ ਕਿਹਾ ਕਿ ਅਸੀਂ ਕੋਈ ਕੰਮ ਲੈਣਾ, ਦੋਸ਼ੀਆਂ ਨੂੰ ਸਜ਼ਾ ਚਾਹੀਦੀ ਹੈ। ਉਦੋਂ ਪ੍ਰਧਾਨ ਮੰਤਰੀ ਨੇ ਐਸਆਈਟੀ ਬਣਾਈ, ਚਾਰ ਸਾਲ ਪਹਿਲੇ ਦੀ ਗੱਲ ਹੈ। ਐਸਆਈਟੀ ਬਣਾਈ, ਇੱਕ ਸਾਲ ਦੇ ਅੰਦਰ ਉਹਦੀ ਇਨਕੁਆਇਰੀ ਕੀਤੀ ਗਈ। ਤਕਰੀਬਨ ਅੱਸੀ ਨੱਬੇ ਕੇਸ ਪੁਰਾਣੇ, ਚੌਂਤੀ ਸਾਲ ਪੁਰਾਣੇ ਖੋਲੇ ਗਏ, ਜਿੱਥੇ ਸੱਜਣ ਕੁਮਾਰ ਸਾਰਿਆਂ ਨੂੰ ਬਰੀ ਕੀਤਾ ਸੀ, ਉਹ ਕੇਸਾਂ ਨੂੰ ਖੁਲਾਇਆ, ਇਨਕੁਆਇਰੀ ਇੱਕ ਸਾਲ 'ਚ ਹੋ ਗਈ, ਸਪੈਸ਼ਲ ਕੋਰਟ ਬਣਾਏ ਗਏ। ਤੁਸੀਂ ਦੇਖ ਲਓ, ਤਿੰਨ ਸਾਲਾਂ ਦੇ ਅੰਦਰ ਸੱਜਣ ਕੁਮਾਰ ਨੂੰ ਅੰਦਰ ਜੇਲ੍ਹ 'ਚ ਭੇਜ ਦਿੱਤਾ, ਜਿਹੜਾ ਚੌਂਤੀ ਸਾਲ ਬਾਹਰ ਕਾਂਗਰਸ ਨੇ ਬਚਾ ਕੇ ਰੱਖਿਆ ਸੀ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ Singh ਮਜੀਠੀਆ ਨੇ ਅੱਜ ਪਟਿਆਲਾ ਵਿੱਚ ਇੱਕ ਰੈਲੀ ਕੀਤੀ। ਬਿਕਰਮ ਮਜੀਠੀਆ ਦੀ ਰੈਲੀ ਵਿੱਚ ਯੂਥ ਅਕਾਲੀ ਦਲ ਦੇ ਵੱਡੀ ਗਿਣਤੀ ਨੁਮਾਇੰਦੇ ਕਾਰਜਕਰਤਾ ਸ਼ਾਮਲ ਹੋਏ। ਇਸ ਮੌਕੇ ਬਿਕਰਮ ਮਜੀਠੀਆ ਨੇ Captain Amrinder ਦੀ ਸਰਕਾਰ ਤੇ ਵੀ ਤਿੱਖੇ ਸਿਆਸੀ ਹਮਲੇ ਕੀਤੇ। ਉਹਨਾਂ Navjot Singh Sidhu ਤੋਂ ਲੈ ਕੇ ਕਾਂਗਰਸ ਦੇ ਕਈ ਲੀਡਰਾਂ ਨੂੰ ਸ਼ਿਕੰਜੇ 'ਚ ਲਿਆ।
ਬੜੇ ਅਫਸੋਸ ਦੀ ਗੱਲ ਹੈ, ਕਿਸਾਨ ਖੁਦਕੁਸ਼ੀ ਨਹੀਂ ਰੁਕ ਰਹੀ। ਨੌ ਸੌ ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਗਏ ਆ। ਰਾਹੁਲ ਗਾਂਧੀ ਇੱਥੇ ਆਉਂਦੇ ਆ। ਛੇ ਕਿਸਾਨਾਂ ਦੀ ਡੈਥ ਹੋਈ ਸੀ ਮੰਦਸੌਰ 'ਚ, ਮੱਧ ਪ੍ਰਦੇਸ਼ 'ਚ, ਉਹਨਾਂ ਦੇ ਘਰ 'ਚ ਵੀ ਗਏ, ਪਹਿਲੀ ਬਰਸੀ ਤੇ ਵੀ ਗਏ। ਨੌ ਸੌ ਇੱਥੇ ਪੂਰੇ ਹੋ ਗਏ ਆ, ਇੱਕ ਦੇ ਘਰ 'ਚ ਵੀ ਹਲੇ ਤੱਕ ਕਾਂਗਰਸ ਦੇ ਰਾਹੁਲ ਗਾਂਧੀ ਨੂੰ ਜਾਣ ਦਾ ਸਮਾਂ ਨਹੀਂ ਮਿਲਿਆ। ਸਿਰਫ ਤੇ ਸਿਰਫ ਪੋਲਿਟਿਕਸ। ਕਰੋੜਾਂ ਰੁਪਈਆ ਖਰਚ ਕੀਤਾ ਮੋਗੇ ਦੀ ਰੈਲੀ 'ਚ, ਪੀਆਰ ਐਕਸਰਸਾਈਜ਼ ਕੀਤੀ, ਸਟੇਜ ਤੋਂ ਕਿਹਾ ਕਿ ਨੌਕਰੀ ਬੜੀ ਦਿੱਤੀ ਜਾ ਰਹੀ ਹੈ। ਅਸਲੀਅਤ ਨੌਕਰੀ ਦੀ ਇਹ ਹੈ ਕਿ ਪਿਛਲੇ ਦੋ ਸਾਲਾਂ 'ਚ ਡੈਥ ਪ੍ਰਾਇਰਟੀ ਕੇਸ ਜਾਂ ਬੇਅੰਤ Singh ਦੇ ਪਰਿਵਾਰ ਨੂੰ ਨੌਕਰੀ ਜ਼ਰੂਰ ਮਿਲੀ ਹੈ, ਹੋਰ ਕਿਸੇ ਨੂੰ ਨੌਕਰੀ ਨਹੀਂ ਮਿਲੀ। ਅਫੀਸ਼ੀਅਲ ਆંકੜਾ ਜਿਹੜਾ ਸਰਕਾਰ ਦਾ ਆਪਣਾ ਹੈ, ਉਹ ਛੱਤੀ ਹਜ਼ਾਰ ਨੌਕਰੀ ਦਾ ਹੈ, ਇਨਕਲੂਡਿੰਗ ਡੈਥ ਪ੍ਰਾਇਰਟੀ ਕੇਸਾਂ ਤੇ ਸਾਰੇ ਕੇਸਾਂ ਨੂੰ ਲੈ ਕੇ। ਸੋ ਨਾ ਨੌਕਰੀ ਘਰ ਘਰ ਨੌਕਰੀ ਮਿਲੀ, ਨਾ ਕਿਸਾਨੀ ਕਰਜ਼ਾ ਮਾਫ ਹੋਇਆ, ਨਾ ਇੰਡਸਟਰੀ ਨੂੰ ਪੰਜ ਰੁਪਏ 'ਚ ਬੱਤੀ ਮਿਲ ਗਿਆ। ਮੈਂ ਅਖਬਾਰ ਦਾ ਇਸ਼ਤਿਹਾਰ ਵੇਖਦਾ ਕਿ ਸਾਡਾ ਸਮਾਂ ਜਦੋਂ ਗੁਰੂ ਬਖਸ਼ਿਸ਼ ਕਰੇ, ਜੇ ਸਰਕਾਰ ਬਣੂਗੀ, we will mark an inquiry into ਇਹ ਜਿੰਨੀਆਂ ਝੂਠੀਆਂ ਐਡਾਂ ਦਿੱਤੀਆਂ ਜਾ ਰਹੀਆਂ ਘਰ ਘਰ ਰੋਜ਼ਗਾਰ ਦੇ, ਜਿਹੜੇ ਇਹ ਚੰਨੀ ਸਾਹਿਬ ਦਾ ਮਹਿਕਮਾ ਲਾਉਂਦਾ ਕਿ ਅਸੀਂ ਜੀ ਪੰਜ ਲੱਖ ਨੂੰ ਨੌਕਰੀ ਦੇਤੀ, ਸੱਤ ਲੱਖ ਨੂੰ ਨੌਕਰੀ ਦੇਤੀ, ਇਹਨਾਂ ਦੀ ਪੈਸੇ ਦੀ ਰਿਕਵਰੀ ਕਰਾਵਾਂਗੇ ਇਹਨਾਂ ਕੋਲ, ਕਿਉਂਕਿ ਨੌਕਰੀ ਕਿਸੇ ਨੂੰ ਨਹੀਂ ਮਿਲਦੀ।
ਸੰਗਰੂਰ ਤੋਂ ਅਕਾਲੀ ਦਲ ਦੇ ਵਿਧਾਇਕ ਪਰਮਿੰਦਰ Singh ਢੀਂਡਸਾ ਨੇ ਕਿਹਾ ਹੈ ਕਿ ਢੀਂਡਸਾ ਪਰਿਵਾਰ ਵੱਲੋਂ ਲੋਕ ਸਭਾ ਚੋਣਾਂ ਲੜਨ ਬਾਰੇ ਹਾਲੇ ਤੱਕ ਕੋਈ ਫੈਸਲਾ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਪਾਰਟੀ ਜਿਸ ਨੂੰ ਵੀ ਟਿਕਟ ਦੇਵੇਗੀ, ਢੀਂਡਸਾ ਪਰਿਵਾਰ ਮਦਦ ਕਰੇਗਾ। ਉਹਨਾਂ ਕਾਂਗਰਸ ਤੇ ਵੀ ਤਿੱਖੇ ਸਿਆਸੀ ਹਮਲੇ ਕੀਤੇ ਅਤੇ Captain Amrinder ਦੀ ਸਰਕਾਰ ਨੂੰ ਫੇਲ ਕਰਾਰ ਦਿੱਤਾ।
ਇਹਦਾ ਤਾਂ ਹਜੇ ਮੈਂ ਵੀ ਕੋਈ ਟਿੱਪਣੀ ਨਹੀਂ ਕਰ ਸਕਦਾ। ਮੈਂ ਜਿਹੜੀ ਗੱਲ ਹੈ ਉਹ ਸਪਸ਼ਟ ਕਹੀ ਹੋਈ ਹੈ ਵੀ ਅਸੀਂ ਕਿਹਾ ਵੀ ਮੈਂ ਦੇਖੋ ਮੈਂ ਇਹ ਗੱਲ ਕਈ ਵਾਰ ਕਹਿ ਚੁੱਕਿਆ ਵੀ ਮੈਂ ਕੋਈ ਚਾਹਵਾਨ ਨਹੀਂ ਲੜਨ ਦਾ। ਪਾਰਟੀ ਜਿਹਨੂੰ ਟਿਕਟ ਦੇਗੀ, ਅਸੀਂ ਪੂਰੇ ਤਨ ਮਨ ਧਨ ਦੇ ਨਾਲ ਪੂਰਾ ਡਟ ਕੇ ਉਹਦਾ ਸਮਰਥਨ ਕਰਾਂਗੇ। ਬਾਕੀ ਆਉਣ ਵਾਲੇ ਸਮੇਂ 'ਚ ਪਾਰਟੀ ਫੈਸਲਾ ਕਰੇਗੀ। ਇਹ ਨਹੀਂ ਦਬਾਅ ਨਹੀਂ ਹੁੰਦਾ, ਇਹ ਤਾਂ ਕੋਈ ਜਿਹੜੀ ਬੈਠ ਕੇ ਹੀ ਫੈਸਲੇ ਹੁੰਦੇ ਨੇ। ਦਬਾਅ ਵਾਲੇ ਕੀ ਹੁੰਦਾ, ਪਾਰਟੀ ਇੱਕ ਪਰਿਵਾਰ ਹੁੰਦੀ ਹੈ, ਪਾਰਟੀ 'ਚ ਬੈਠ ਕੇ ਫੈਸਲੇ ਹੁੰਦੇ। ਦੇਖੋ, ਲੋਕਾਂ 'ਚ ਬਹੁਤ ਵੱਡਾ ਰੋਸ ਹੈ। ਕੋਈ ਵੀ ਮੁਲਾਜ਼ਮ ਵਰਗ ਦਾ ਜੇ ਮੈਂ ਕਹਾਂ ਸੰਤੁਸ਼ਟ ਨਹੀਂ, ਕਿਸਾਨ ਸੰਤੁਸ਼ਟ ਨਹੀਂ, ਦਲਿਤ ਹੈ ਜਿਹੜਾ ਉਹ ਦੁਖੀ ਹੈ, ਵਪਾਰੀ ਦੁਖੀ ਹੈ। ਸੋ ਕਿਹਦਾ ਕਿਹਦਾ ਕਹੀਏ ਵੀ ਮਤਲਬ ਸਰਕਾਰ ਦੀਆਂ ਨੀਤੀਆਂ ਹੀ ਇੰਨੀਆਂ ਮਾੜੀਆਂ ਨੇ ਮੁਲਾਜ਼ਮਾਂ ਪ੍ਰਤੀ, ਵਪਾਰੀਆਂ ਪ੍ਰਤੀ, ਕਿਸਾਨਾਂ ਪ੍ਰਤੀ ਅਤੇ ਖਾਸ ਤੌਰ ਤੇ ਦਲਿਤ ਵਰਗ ਪ੍ਰਤੀ। ਮੈਨੂੰ ਅੱਜ ਹੀ ਕਾਫੀ ਪਰਿਵਾਰ ਮਿਲੇ ਵਿਚਾਰਿਆਂ ਦੇ, ਕਹਿੰਦੇ ਜੀ ਅਸੀਂ ਦਲਿਤ ਪਰਿਵਾਰ ਨਾਲ ਸੰਬੰਧਿਤ ਰੱਖਦੇ ਹਾਂ ਤੇ ਸਾਡੇ ਦਸ ਦਸ ਹਜ਼ਾਰ ਦੇ ਬਿੱਲ ਉਹ ਚੱਕੀ ਖੜ੍ਹੇ ਸੀ। ਕਹਿੰਦੇ ਤਿੰਨ ਮਹੀਨੇ ਪਹਿਲਾਂ ਬਾਰਾਂ ਹਜ਼ਾਰ ਦਾ ਬਿੱਲ ਲੋਕਾਂ ਤੋਂ ਪੈਸੇ ਪੂਸੇ ਮੰਗ ਕੇ ਭਰਿਆ ਤੇ ਦਸ ਹਜ਼ਾਰ ਦਾ ਦੁਬਾਰਾ ਆ ਗਿਆ। ਸੋ ਬੜੀਆਂ ਗੱਲਾਂ ਨੇ, ਜੇ ਮੈਂ ਕਹਾਂ ਮੁਲਾਜ਼ਮਾਂ ਦੇ ਡੀਏ, ਕਿਸਾਨਾਂ ਦੇ ਜੋ ਖੁਦਕੁਸ਼ੀਆਂ ਹੋ ਰਹੀਆਂ ਨੇ ਤੇ ਵਪਾਰੀ ਨੂੰ ਜਿਹੜਾ ਹੈ ਜੋ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਸਾਰੇ ਅੱਜ ਚੋਣ ਦਾ ਮੁੱਦਾ ਬਣਨਗੇ ਤੇ ਇਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਮੁੱਖ ਰੱਖ ਕੇ ਹੀ ਅਸੀਂ ਆਪਦਾ ਮੈਨੀਫੈਸਟੋ ਤਿਆਰ ਕੀਤਾ ਤੇ ਅਸੀਂ ਉਹਦੇ ਵਿੱਚ ਰਿਲੀਫ ਵੀ ਜਿਹੜਾ ਸਾਰੇ ਵਰਗਾਂ ਵਾਸਤੇ ਅਨਾਉਂਸ ਕਰਾਂਗੇ।
Sukhpal Khaira ਵੀ ਬਠਿੰਡਾ ਹਲਕਾ ਵਿੱਚ ਲਗਾਤਾਰ ਸਰਗਰਮ ਨੇ। Sukhpal Khaira ਨੇ ਖੁੱਲ੍ਹ ਕੇ ਕਹਿ ਦਿੱਤਾ ਹੈ ਕਿ ਬਠਿੰਡਾ ਵਿੱਚ ਬੀਬੀ ਹਰਸਿਮਰਤ ਕੌਰ Badal ਨੂੰ ਉਹ ਵੱਡੀ ਚੁਣੌਤੀ ਦੇਣਗੇ ਅਤੇ ਹਲਕੇ ਵਿੱਚ ਸਾਰੇ ਲੋਕ ਉਹਨਾਂ ਦੇ ਨਾਲ ਖੜੇ ਨੇ। ਉਧਰ ਕਾਂਗਰਸ ਦੇ ਤੇਜ਼ ਤਰਾਰ ਆਗੂ Navjot Singh Sidhu ਨੇ ਅੰਮ੍ਰਿਤਸਰ ਵਿੱਚ ਭਾਜਪਾ ਲੀਡਰਾਂ ਤੇ ਨਰਿੰਦਰ ਮੋਦੀ ਤੇ ਵੱਡੀ ਭੜਾਸ ਕੱਢੀ। ਹਾਲਾਂਕਿ Navjot Singh Sidhu ਨੇ ਕਿਹਾ ਕਿ ਮੇਰੇ ਪਾਕਿਸਤਾਨ ਜਾਣ ਨੂੰ ਵੱਡਾ ਮੁੱਦਾ ਬਣਾ ਦਿੱਤਾ ਗਿਆ, ਜਦਕਿ ਅਕਾਲੀ ਲੀਡਰ ਜਦ ਪਾਕਿਸਤਾਨ ਗਏ ਸਨ ਤਾਂ ਉੱਥੋਂ ਭੇਡੂ ਲੈ ਕੇ ਆਏ ਸਨ। Navjot Singh Sidhu ਨੇ ਕਿਹਾ ਕਿ Punjab ਵਿੱਚ ਸਿਆਸੀ ਕ੍ਰੈਡਿਟ ਦੀ ਜੰਗ ਹੋ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਭਾਜਪਾ Punjab ਦੇ ਪ੍ਰਧਾਨ ਸ਼ਵੇਤ ਮਲਕ ਪਹਿਲਾਂ ਲੋਕਾਂ ਵਿੱਚੋਂ ਜਿੱਤ ਕੇ ਆਉਣ, ਫਿਰ Navjot Singh Sidhu ਬਾਰੇ ਗੱਲ ਕਰਨ। ਮੋਗਾ ਰੈਲੀ ਵਿੱਚ ਨਾ ਬੁਲਾਏ ਜਾਣ ਤੇ Navjot Singh Sidhu ਨੇ ਕਿਹਾ ਕਿ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਅਤੇ ਪਾਰਟੀ ਦੇ ਹਰ ਫੈਸਲੇ ਵਿੱਚ ਨਾਲ ਖੜ੍ਹਾਂ। ਉਹਨਾਂ ਨਾਰਾਜ਼ਗੀ ਦੀ ਕਿਸੇ ਵੀ ਗੱਲ ਨੂੰ ਅੱਜ ਨਕਾਰ ਦਿੱਤਾ।
ਦੇਖੋ, ਇਸ ਇਸ ਮੁੱਦੇ ਦੇ ਉੱਤੇ ਮੈਂ ਕੱਲ ਯੂਥ ਕਾਂਗਰਸ ਦਾ ਪ੍ਰੋਗਰਾਮ ਹੈ, ਮੈਂ ਟਿਕਾ ਕੇ ਗੱਲ ਕਰੂੰਗਾ। ਅੱਜ ਦਾ ਮੁੱਦਾ ਫਿਰ ਨਹੀਂ ਭਟਕ ਜੂਗਾ। ਅੱਜ ਦਾ ਮੁੱਦਾ ਇੱਥੇ ਪੱਚੀ ਕਰੋੜ ਦੇ ਪੁਲ ਦਾ ਉਦਘਾਟਨ ਹੈ। ਅੱਜ ਦਾ ਮੁੱਦਾ ਡਾਕਟਰ ਸਾਹਿਬ ਨੂੰ ਵਧਾਈ ਦੇਣ ਵਾਲੀ ਗੱਲ ਹੈ। ਡਾਕਟਰ ਸਾਹਿਬ ਚੇਅਰਮੈਨ ਵੀ ਲੱਗੇ ਆ ਔਰ ਡਾਕਟਰ ਸਾਹਿਬ ਛਾ ਰਹੇ ਆ ਬਗੈਰ ਬਦਲੋਂ।
Sidhu ਸਾਹਿਬ, Sidhu ਸਾਹਿਬ,
ਇਸ ਕਰਕੇ ਕਿ ਕੰਧਾਰ ਤੇਰੇ ਮਾਮੇ ਨੂੰ ਛੱਡ ਕੇ ਕੌਣ ਆਇਆ ਸੀ? ਆ ਜਿਹੜਾ ਅੱਜ ਇਹ ਜਿਹਦੀ ਗੱਲ ਕਰਦੇ ਆ ਇਹ। ਤੇ ਦੂਜੀ ਗੱਲ ਇਹਨੂੰ ਪੁੱਛ, ਪ੍ਰਧਾਨ ਮੰਤਰੀ ਜੱਫੀਆਂ ਕਿਹਨੂੰ ਪਾਉਂਦਾ ਸੀ ਤੇ ਗੋਡੀ ਹੱਥ ਕਿਹਦੇ ਲਾਉਂਦਾ ਸੀ? ਪੁੱਛ ਨਾ ਕਿ ਬਿਨ ਬੁਲਾਏ ਤੇਰਾ ਪ੍ਰਧਾਨ ਮੰਤਰੀ ਜਾਏ ਉਹ ਠੀਕ ਹੈ, ਤੁਮ ਕਰੋ ਤਾਂ ਰਾਸਲੀਲਾ, Sidhu ਕਰੇ ਤਾਂ ਕਰੈਕਟਰ ਢੀਲਾ ਹੈ। ਓਏ, ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਸੀਂ ਜਾ ਜਾ ਕੇ ਉੱਥੇ ਜੱਫੀਆਂ ਪਾ ਕੇ ਬਿਨ ਬੁਲਾਏ ਗਏ ਤੇ Sidhu ਗਿਆ ਤੇ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਆਈ ਹੈ?
Sidhu ਸਾਹਿਬ, Sidhu ਸਾਹਿਬ, ਮੋਗੇ ਦੀ ਰੈਲੀ 'ਚ
ਤੁਸੀਂ ਲਿਆ। ਇੱਕ ਮਿੰਟ ਸੁਣ, ਇਹਨੂੰ ਕਹੇ ਆਪਣੇ ਚੀਫ ਮਿਨਿਸਟਰ ਨੂੰ ਪੁੱਛ, ਉਹ ਕਹਿੰਦਾ ਭੇਡੂ ਉੱਥੋਂ ਗਿਫਟ ਲਿਆਇਆ ਸੀ, ਤੇ ਜੇ Navjot Singh Sidhu ਚੈੱਕ ਦਿਖਾਊਗਾ ਇੱਕੀ ਲੱਖ ਰੁਪਏ ਦੇ ਭੇਡੂ ਖਰੀਦ ਕੇ ਲਿਆਇਆ ਉੱਥੋਂ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਨੂੰ
ਇੱਕੀ ਲੱਖ ਰੁਪਏ ਦਾ ਜਾ ਕਹਿ ਸ਼ਵੇਤ ਮਲਕ ਨੂੰ ਕਿਆ ਬੈਠ ਤੇ ਤੈਨੂੰ ਦਿਖਾਣਾ ਮੈਂ ਇੱਕੀ ਲੱਖ ਰੁਪਏ ਦੇ ਭੇਡੂ ਲੈ ਕੇ ਆਇਆ ਸੀਗਾ ਤੇਰਾ ਮੁੱਖ ਮੰਤਰੀ, ਹੈਂ? ਤੇ ਤੂੰ ਗੱਲਾਂ ਕਰਦਾ। ਓਏ ਚਿਮਚਾ ਵੀ ਨਹੀਂ ਠੀਕ ਤੂੰ, ਚਿਮਚਾ ਵੀ ਜੇ ਖਾਲਸ ਹੁੰਦਾ ਨਾ ਤੇ ਮੁੜਦਾ ਪਿੱਟਦਾ ਨਾ, ਹੈਂ? ਤੇ ਸੱਤ ਹਜ਼ਾਰ ਤੇ ਕਾਉਂਸਲਰ ਹੈ, ਪਹਿਲਾਂ ਕਾਉਂਸਲਰ ਜਿੱਤ ਕੇ ਥੋੜਾ ਬਹੁਤਾ ਸ਼ਰਮ ਕਰ, ਕਾਉਂਸਲਰ ਜਿੱਤ ਤੇ ਉਹ ਤੋਂ ਬਾਅਦ ਕਿਸੇ ਐਮਐਲਏ ਨੂੰ ਤੇ ਕਿਸੇ ਐਮਪੀ ਨੂੰ ਤੂੰ ਸਵਾਲ ਕਰੀ, ਕਿਉਂਕਿ ਤਾਕਤ ਲੋਕਾਂ ਦੀ ਹੁੰਦੀ ਹੈ ਲੋਕਾਂ ਦੇ ਵਾਸਤੇ, ਤੇਰੀ ਤਾਕਤ ਚਮਚਾਗਿਰੀ ਦੀ ਹੈ।
ਜਿੱਥੇ ਭਾਰਤ ਅਤੇ ਪਾਕਿਸਤਾਨ ਵਿੱਚ ਤਣਾਅ ਦੇ ਹਾਲਾਤ ਨੇ, ਉੱਥੇ ਹੀ ਪਾਕਿਸਤਾਨ ਦੀ ਇੱਕ ਕੁੜੀ ਨੇ ਹਰਿਆਣਾ ਦੇ ਇੱਕ ਨੌਜਵਾਨ ਨਾਲ ਵਿਆਹ ਕਰਕੇ ਭਾਰਤ ਅਤੇ ਪਾਕਿਸਤਾਨ ਦੇ ਚੰਗੇ ਰਿਸ਼ਤਿਆਂ ਦੀ ਵਕਾਲਤ ਕੀਤੀ ਹੈ। ਆਓ ਸੁਣਦੇ ਹਾਂ ਹਰਿਆਣਾ ਦੇ ਅੰਬਾਲਾ ਵਿੱਚ ਵਿਆਹੀ ਗਈ ਪਾਕਿਸਤਾਨ ਦੇ ਸਿਆਲਕੋਟ ਦੀ ਕਿਰਨ ਅਤੇ ਉਸ ਦੇ ਰਿਸ਼ਤੇਦਾਰਾਂ ਦਾ ਅਤੇ ਆਮ ਲੋਕਾਂ ਦਾ ਇਸ ਵਿਆਹ ਬਾਰੇ ਕੀ ਕਹਿਣਾ ਹੈ।
ਇਹ ਰਿਸ਼ਤੇਦਾਰ ਰਿਲੇਟਿਵ ਨੇ ਜੀ ਸਾਡੇ
ਜੀ,
ਤੇ ਅਸੀਂ ਦੋਵਾਂ ਪਰਿਵਾਰਾਂ ਨੇ ਫੈਸਲਾ ਲਿਆ। ਸਾਡਾ ਮਤਲਬ ਕੋਈ ਉਹ ਨਹੀਂ, ਵੀ ਇਹ ਦੂਸਰੀ ਕੰਟਰੀ ਦੀ, ਆਪਾਂ ਦੂਸਰੀ ਦੇ।
ਠੀਕ ਹੈ। ਰਿਸ਼ਤੇ
ਪਰਿਵਾਰ ਵਾਲਿਆਂ ਨੇ ਕੀਤਾ ਜੀ, ਸਾਡੀ ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੋਇਆ ਜੀ ਸਭ ਕੁਝ।
ਜੀ ਠੀਕ ਹੈ। ਤੇ ਹੁਣ ਵਿਆਹ ਤੋਂ ਬਾਅਦ ਵਾਲੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੋਊਗੀ? ਕੀ ਤੁਸੀਂ ਕਦੇ ਪਾਕਿਸਤਾਨ ਗਏ ਹੋ ਅੱਜ ਤੱਕ?
ਨਹੀਂ ਜੀ,
ਹੁਣ ਜਾ ਕੇ ਆਓਗੇ, ਦੇਖ ਕੇ ਆਓਗੇ ਆਪਣਾ ਸਹੁਰਾ ਪਰਿਵਾਰ ਜਾਂ ਉਹ ਘਰ?
ਦੇਖਦੇ ਹਾਂ ਜੀ ਹੁਣ ਕੀ ਬਣਦਾ ਪ੍ਰਸ਼ਾਸਨ ਦੇ ਨਾਲ। ਹਾਲੇ ਤੇ ਇਹਦਾ ਵੀਜ਼ਾ ਐਕਸਟੈਂਡ ਕਰਨ ਦਾ ਹੈ ਸਭ। ਨਹੀਂ ਜੀ, ਉੱਥੇ ਨਹੀਂ, ਸਾਡੇ ਰਿਲੇਟਿਵ ਨੇ ਜੀ ਇੱਥੇ ਸਮਾਣਾ ਜੀ, ਆਪਣੇ ਰਿਲੇਟਿਵ ਘਰ ਹੀ ਆਏ ਨੇ ਜੀ, ਉਹਨਾਂ ਦੇ ਹੀ ਇਸੇ ਕਰਕੇ ਇੱਥੇ ਦਾ ਵੀਜ਼ਾ ਮਿਲਿਆ ਜੀ ਉਹਨਾਂ ਨੂੰ।
ਫਿਰ ਕਿੰਨੀ ਕੁ ਪਰੇਸ਼ਾਨੀ ਦਾ ਮੰਨਦੇ ਹੋ ਨਾ ਤੁਸੀਂ, ਆਪਣੇ ਘਰ ਨਹੀਂ ਲੈ ਕੇ ਜਾ ਸਕਦੇ, ਕਿਰਨ ਆਪਣੇ ਸਹੁਰਾ ਘਰ ਨਹੀਂ ਜਾ ਸਕਦੀ?
ਨਹੀਂ, ਪਟਿਆਲੇ ਰਹਿ ਰਹੇ ਨੇ ਜੀ, ਅਸੀਂ ਪਟਿਆਲੇ ਹੀ ਆ ਜੀ, ਸ਼ਿਫਟ ਹੋ ਗਏ। ਇੱਕ ਪਰ ਮਤਲਬ ਇੱਕ ਇੱਕ ਘਰ ਸਾਡਾ ਇੱਥੇ ਵੀ ਹੈਗਾ ਜੀ ਪਟਿਆਲੇ।
ਅੱਛਾ, ਤੁਸੀਂ ਤੇਪਲਾ ਤੋਂ ਪਟਿਆਲੇ ਸ਼ਿਫਟ ਹੋ ਗਏ। ਠੀਕ ਹੈ, ਯਾਨੀ ਕੋਈ ਮੁਸ਼ਕਿਲ ਨਹੀਂ ਹੈਗੀ ਹੈ।
ਨਹੀਂ ਜੀ, ਕੋਈ ਮੁਸ਼ਕਿਲ ਨਹੀਂ ਜੀ।
ਮੇਰੀ ਜਿਹੜੀ ਦਾਦੀ ਹੈ ਨਾ, ਉਹ ਉਸ ਦਾ ਸਾਡੀ ਦਾਦੀ ਦੀ ਭੈਣ ਦਾ ਖਾਨਦਾਨ, ਤੇ ਇੱਕ ਦਾਦੀ ਦੀ ਅਸੀਂ ਔਲਾਦ ਨਾ, ਤੇ ਇੱਕ ਦਾਦੀ ਦੇ ਅਗਰ ਤੁਸੀਂ ਔਲਾਦ ਹੋ, ਤੇ ਅਸਾਂ ਆਪਣੇ ਬੱਚੇ ਆਪਣੀ ਦੂਜੀ ਦਾਦੀ ਜਿਹੜੀ ਸੀ ਨਾ, ਉਹਦੀ ਔਲਾਦ ਨੂੰ ਕੋ ਦਿੱਤੀ ਹੈ। ਉਹ ਸਾਡਾ ਖੂਨ ਦਾ ਰਿਸ਼ਤਾ ਹੈ। ਆਵਾਮ, ਆਮ ਪਬਲਿਕ ਜਿਹੜੀ ਆਂਦੀ ਹੈ ਕਿ ਮੁਲਕਾਂ 'ਚ ਅਮਨ ਹੋਵੇਗਾ ਤਾਂ ਹੀ ਤਰੱਕੀ ਹੋਵੇਗੀ ਨਾ, ਫਿਰ ਟੈਨਸ਼ਨ ਬੰਦੇ ਫਿਰ ਤਰੱਕੀ ਤੇ ਨਹੀਂ ਹੁੰਦੀ ਫਿਰ। ਤੇ ਅਸੀਂ ਆਨੇ ਕਿ ਜਦੋਂ ਅਮਨ ਹੋਵੇਗਾ ਲੋਕੀ ਆਉਣ ਜਾਣਗੇ। ਹੁਣ ਅੱਜ ਕੱਲ੍ਹ ਅਗਰ ਸੋਨੀਆ ਮਿਰਜ਼ਾ ਗਈ ਹੈ ਤਾਂ ਅੱਜ ਕਿਰਨ ਆਈ ਹੈ, ਤੇ ਕੱਲ੍ਹ ਤੁਹਾਡੀ ਪ੍ਰਿਯੰਕਾ ਚੋਪੜਾ ਵੀ ਗਈ ਹੈ, ਕੀ ਖਿਆਲ ਹੈ? ਤੇ ਫਿਰ ਪਿਆਰ ਮੁਹੱਬਤ ਨਾਲ ਹੀ ਹੈ ਨਾ। ਤੇ ਦਸ ਸਾਲ ਵੀ ਹਾਲਾਤ ਠੀਕ ਨਾ ਹੋਣ ਤੇ ਜਦੋਂ ਗੱਲ ਮੁੱਕਣੀ ਪਿਆਰ ਮੁਹੱਬਤ ਨਾਲ ਮੁੱਕਣੀ ਹੈ। ਤੇ ਅਸੀਂ ਨਾ ਦੋਵੇਂ ਮੁਲਕ ਅਮਨ ਨਾਲ ਰਹਿਣ, ਇੱਕੋ ਹੀ ਤਾਂ ਮੁਲਕ ਨੇ, ਇਦੋਂ ਨਜ਼ਦੀਕ ਤਾਂ ਗੁਆਂਢੀ ਵੀ ਕੋਈ ਨਹੀਂ, ਹਮਸਾਇਆ ਇਹਦੋਂ ਨਜ਼ਦੀਕ ਕੋਈ ਹੈ ਨਹੀਂ। ਤੇ ਅੱਛੀ ਗੱਲ ਇਹ ਹੈ ਕਿ ਉਹਦੇ ਮੁਲਕਾਂ ਦੀ ਵੀ ਤਰੱਕੀ ਹੈ, ਆਵਾਮ ਦੀ ਵੀ ਬਿਹਤਰੀ ਹੈ, ਤੇ ਪਿਆਰ ਮੁਹੱਬਤ ਵੀ ਵਧੇਗਾ ਫਿਰ।
ਦੋਨੋਂ ਪਰਿਵਾਰ ਆਪਸ ਵਿੱਚ ਸਹਿਮਤ ਨੇ ਜੀ। ਉਹ ਪਰਿਵਾਰ, ਲੜਕੀ ਵਾਲਾ ਪਰਿਵਾਰ ਵੀ ਉੱਧਰੋਂ ਆਇਆ, ਚੰਗੀ ਵਧੀਆ ਗੱਲ ਹੈ। ਦੋਹਾਂ ਦੇਸ਼ਾਂ ਲਈ ਇੱਕ ਵਧੀਆ ਜਿਹੜਾ ਹੈ ਉਹ ਸੰਦੇਸ਼ ਵੀ ਹੈ ਅਤੇ ਦੋਵੇਂ ਪਰਿਵਾਰ ਆਪਸ ਦੇ ਵਿੱਚ ਮਿਲੇ ਨੇ, ਪਰਿਵਾਰ ਸਹਿਮਤ ਨੇ, ਬੱਚੇ ਸਾਡੇ ਕੋਲ ਆਏ ਨੇ ਅਤੇ ਗੁਰਮਰਿਆਦਾ ਅਨੁਸਾਰ ਉਹਨਾਂ ਦੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਜਿਹੜੇ ਨੇ ਉਹ ਆਨੰਦ ਕਾਰਜ ਹੋਣਗੇ।
ਉਧਰ ਚੰਡੀਗੜ੍ਹ ਵਿੱਚ Punjab ਦੇ ਗਵਰਨਰ ਨੂੰ ਅੱਜ ਅਕਾਲੀ ਦਲ ਵੱਲੋਂ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ Sukhbir Singh Badal ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇੱਕ ਬਿਆਨ ਵੀ ਦਿੱਤਾ। Sukhbir Badal ਨੇ Captain Amrinder ਤੇ ਗੰਭੀਰ ਇਲਜ਼ਾਮ ਲਾਏ ਨੇ।
ਉਹਨਾਂ ਕਿਹਾ ਕਿ Captain ਜਾਣਬੁੱਝ ਕੇ ਅਕਾਲੀਆਂ ਨਾਲ ਪੱਖਪਾਤੀ ਰਵੱਈਆ ਰੱਖ ਰਹੇ ਨੇ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਹੀ ਰਣਜੀਤ Singh ਕਮਿਸ਼ਨ ਬਣਾਇਆ ਗਿਆ ਅਤੇ ਮਨਤਾਰ Singh ਬਰਾੜ ਦੀ ਗ੍ਰਿਫਤਾਰੀ ਵੀ ਨਿਯਮਾਂ ਦੇ ਖਿਲਾਫ ਹੈ। Sukhbir Badal ਮਨਤਾਰ Singh ਬਰਾੜ ਦੇ ਹੱਕ ਵਿੱਚ ਆ ਗਏ।
ਜੋ ਬਹਿਬਲ ਕਲਾਂ ਤੇ ਕੋਟਕਪੂਰੇ ਜੋ ਇਨਸੀਡੈਂਟ ਹੋਏ, ਪਹਿਲੇ Captain Amrinder Singh ਨੇ ਰਣਜੀਤ Singh ਕਮਿਸ਼ਨ ਬਣਾਇਆ ਆਪਣੇ ਚਹੇਤੇ ਦਾ। ਮਕਸਦ ਇੱਕੋ ਇੱਕ ਸੀ ਕਿ ਕਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਜਾਏ। ਡੇਢ ਸਾਲ ਰਣਜੀਤ Singh ਕਮਿਸ਼ਨ ਤੇ Captain ਸਾਹਿਬ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਪਲਾਨ ਕਰਦੇ ਰਹੇ। ਅਖੀਰ ਵਿੱਚ ਡੇਢ ਸਾਲ ਬਾਅਦ ਉਹਨਾਂ ਰਿਪੋਰਟ ਦਿੱਤੀ। ਰਿਪੋਰਟ ਵਿੱਚ ਕੁਝ ਵੀ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਸਰਕਾਰ ਦੇ ਖਿਲਾਫ, ਸਰਦਾਰ Parkash Singh ਜੀ Badal ਦੇ ਖਿਲਾਫ, ਮੇਰੇ ਖਿਲਾਫ ਜਾਂ ਕਿਸੇ ਵੀ ਇੱਕ ਲਫ਼ਜ਼ ਵੀ ਉਸ ਰਿਪੋਰਟ 'ਚ ਨਹੀਂ। ਫਿਰ ਉਹਨਾਂ ਨੇ ਦੇਖਿਆ ਕਿ ਆਹ ਹੋ ਗਿਆ। ਉਹਦੇ ਬਾਅਦ ਇਹਨਾਂ ਨੇ ਐਸਆਈਟੀ ਬਣਾਤੀ। ਪਹਿਲੀ ਗੱਲ, ਜੇ ਐਸਆਈਟੀ ਬਣਾਉਣੀ ਸੀ ਫਿਰ ਰਣਜੀਤ Singh ਕਮਿਸ਼ਨ ਕਿਉਂ ਬਣਾਇਆ? ਡੇਢ ਸਾਲ ਕਿਉਂ ਖਰਾਬ ਕੀਤਾ? ਕਰੋੜਾਂ ਰੁਪਏ ਖਰਾਬ ਕੀਤੇ। ਹੁਣ ਐਸਆਈਟੀ ਬਣਾਤੀ। ਐਸਆਈਟੀ 'ਚ ਅਫਸਰ ਚੁਣੇ ਜਿਹੜੇ ਸਹੀ ਮਾਇਨੇ ਤੇ ਜਿਵੇਂ ਕਾਂਗਰਸ ਦੀ ਆਪਣੇ ਕੋਈ ਕਾਂਗਰਸ ਦੇ ਆਪਣੇ ਮੈਂਬਰ ਹੋਣ, ਉਹਨਾਂ ਰਾਹੀਂ ਉਹ ਇੱਕ ਇੱਕ ਕਰਕੇ ਜੋ ਆਦੇਸ਼, ਜੋ ਡਾਇਰੈਕਸ਼ਨ Captain Amrinder Singh ਦਿੰਦੇ ਆ, ਉਹਨੂੰ ਇੰਪਲੀਮੈਂਟ ਕਰ ਰਹੇ ਆ।
ਸੋ ਅੱਜ ਹਰ ਵਰਗ, ਅੱਜ ਵਪਾਰੀ, ਉਦਯੋਗਪਤੀ ਵੈਂਟੀਲੇਟਰ ਤੇ ਪਾਤੇ ਨੇ। ਪੰਜ ਰੁਪਏ ਦੀ ਬਿਜਲੀ ਦੇਣੀ ਸੀਗੀ, ਅੱਜ ਉਹ ਬਿਜਲੀ ਜਿਹੜੀ ਹੈ ਬਾਰਾਂ ਰੁਪਏ ਦੀ ਕਰਤੀ ਹੈ ਔਰ ਕਈ ਵਾਰੀ ਵਧਾਈ ਹੈ। ਅੱਜ ਪ੍ਰੋਫੈਸ਼ਨਲ ਟੈਕਸ ਲਾ ਕੇ ਔਰ ਰੈਵਨਿਊ ਦੇ ਟੈਕਸਸ ਲਾ ਕੇ ਲੱਕ ਤੋੜ ਕੇ ਰੱਖਤਾ Punjab ਦਾ। ਔਰ ਸਹੀ ਅੱਜ Punjab ਵਿੱਚ ਗੂੰਜਦਾ ਕੀ ਪਿਆ ਹੈ? ਰੋਂਦਾ ਹੈ Punjab, ਕਿਉਂ ਬਣਾਈ Captain ਦੀ ਸਰਕਾਰ? ਸੋ ਇਹ ਜਿਹੜੇ ਬਰਸਾਤੀ ਡੱਡੂ ਨੇ, ਜਿਹੜੇ ਕਿ ਕੁੰਭਕਰਨ ਦੀ ਨੀਂਦ ਸੁੱਤੇ ਰਹੇ ਨੇ ਦੋ ਸਾਲ, ਅੱਜ ਟਰ ਟਰ ਕਰਦੇ ਹੋਏ ਫੇਰ ਨਿਕਲੇ ਨੇ ਇਹ ਜੋ ਕਾਂਗਰਸੀ ਨੇ ਔਰ ਅਟੈਂਸ਼ਨ ਡਾਇਵਰਟ ਕਰਕੇ ਵਿੰਡਿਕਟਿਵ ਪੋਲਿਟਿਕਸ ਖੇਡ ਰਹੇ ਨੇ। ਇਹ ਬੇਸਿਕਲੀ ਇਹ ਪੋਲਿਟਿਸਾਈਜ਼ ਕਰ ਰਹੇ ਨੇ ਇਸ ਇਸ਼ੂ ਨੂੰ, ਓਪੋਨੈਂਟਸ ਨੂੰ ਵਿਕਟਮਾਈਜ਼ ਕਰ ਰਹੇ ਨੇ, ਜਿਸ ਕਰਕੇ ਇਹ ਸਾਰਾ ਕਨਸਪਾਇਰ ਕਰ ਰਹੇ ਨੇ।
ਉਧਰ ਬਰਨਾਲਾ ਵਿਖੇ ਦਹਿਸ਼ਤਵਾਦ ਦੇ ਖਿਲਾਫ ਇੱਕ ਪੈਦਲ ਮਾਰਚ ਕੱਢਿਆ ਗਿਆ, ਜਿਸ ਵਿੱਚ ਸ਼ਾਂਤੀ, ਅਮਨ, ਭਾਈਚਾਰੇ ਦੀ ਅਪੀਲ ਕੀਤੀ ਗਈ ਅਤੇ ਅੱਤਵਾਦ ਦੇ ਖਿਲਾਫ ਲੜਾਈ ਲੜਨ ਦਾ ਟੀਚਾ ਮਿੱਥਿਆ ਗਿਆ।
एक सम इसका मकसद एक ही है कि हम लोग जागरूक हों, ठीक है ना। अभी क्या है, आतंकवाद हमें लगता है कि सिर्फ फौजियों का, फौजी ही फेस करेंगे। बाहर के आतंकवाद को तो फौजी देख रहे हैं जो बाहर से टेररिस्ट आते हैं, लेकिन देश के देश के अंदर जो आतंकवाद है उसको कौन ख़त्म करेगा? हमें ख़त्म करना है उस सोच को जो आज देश को अंदर ही अंदर खा रही है। आज हमारे देश के भीतर भी ऐसे लोग हैं जो इस चीज़ को बढ़िया तरीके से चश्मा लगा के उसको डिफेंस करते हैं। तो हमें लोगों को जागरूक करना है कि बाहर के आतंकवादियों के साथ तो हमारी फौज लड़ रही है, लेकिन भीतर के आतंकवादियों को भी पहचानना है, जो लोग हमारे बीच में ही छुपे हुए हैं और हमारे देश को घुन की तरह खा रहे हैं। तो हम हर एक व्यक्ति को जागरूक करना चाहते हैं पूरे हिंदुस्तान में ये कैंपेन चला के कि जागो और उन लोगों को एक्सपोज करो जो लोग देश के खिलाफ एजेंडा चला रहे हैं।
ਸਾਰੇ ਮਤਲਬ ਲੋਕ ਅਸੀਂ ਇੱਕ ਮੁੱਠ ਇਕੱਠੇ ਆ। ਸਮਾਜ ਦੇ ਲੋਕਾਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਹੈ ਕਿ ਸਭ ਨੂੰ ਜਾਗਰੂਕ ਵੀ ਆਤੰਕਵਾਦ ਨੂੰ ਖਤਮ ਕਰਨ ਵਾਸਤੇ ਇੱਕ ਉਦਮ ਚੱਕਿਆ ਗਿਆ ਹੈ। ਕੋਸ਼ਿਸ਼ ਹੈ ਸਾਰੇ ਲੋਕ ਸਾਡੇ ਨਾਲ ਲੱਗਣਗੇ।
ਤੇ ਜਾਂਦੇ ਜਾਂਦੇ ਇੱਕ ਵਾਰੀ ਫਿਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਦੇਸ਼ ਭਰ ਵਿੱਚ ਚੋਣ ਜ਼ਾਬਤਾ ਲਾਗੂ, Punjab ਦੇ ਵਿੱਚ ਉੱਨੀ ਮਈ ਨੂੰ ਪੈਣਗੀਆਂ ਵੋਟਾਂ। ਦੇਸ਼ ਭਰ ਵਿੱਚ ਵੋਟਾਂ ਦੀ ਗਿਣਤੀ ਤੇਈ ਮਈ ਨੂੰ। ਸਤਾਰਵੀਂ ਲੋਕ ਸਭਾ ਦੇ ਗਠਨ ਦੀ ਤਿਆਰੀ ਹੋਈ ਸ਼ੁਰੂ। ਸੋਲ੍ਹਵੀਂ ਲੋਕ ਸਭਾ ਦੀ ਮਿਆਦ ਤਿੰਨ ਜੂਨ ਤੱਕ। Punjab ਦੇ ਮੁੱਖ ਮੰਤਰੀ Captain Amrinder Singh ਦਾ ਬਿਆਨ, ਕੀਤਾ ਦਾਅਵਾ, ਕਾਂਗਰਸ ਜਿੱਤੇਗੀ Punjab ਵਿੱਚ ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ। Punjab ਦੇ ਮੁੱਖ ਚੋਣ ਕਮਿਸ਼ਨਰ ਡਾਕਟਰ ਐਸ ਕਰੁਣਾ ਰਾਜੂ ਨੇ ਵੀ ਕੀਤੀ ਪ੍ਰੈਸ ਕਾਨਫਰੰਸ, ਕਿਹਾ ਉੱਨੀ ਮਈ ਨੂੰ ਵੋਟਾਂ ਲਈ Punjab ਪੂਰੀ ਤਰ੍ਹਾਂ ਨਾਲ ਤਿਆਰ। ਲੋਕ ਸਭਾ ਉਮੀਦਵਾਰਾਂ ਲਈ ਸੱਤਰ ਲੱਖ ਰੁਪਏ ਚੋਣ ਖਰਚਾ ਕੀਤਾ ਗਿਆ ਤੈਅ। Navjot Singh Sidhu ਨੇ ਭਾਜਪਾ ਤੇ ਅਕਾਲੀਆਂ ਤੇ ਕੱਢੀ ਭੜਾਸ, ਕਿਹਾ ਅਕਾਲੀ ਗਏ ਸਨ ਪਾਕਿਸਤਾਨ ਤਾਂ ਲਿਆਏ ਸਨ ਭੇਡੂ। ਭਾਜਪਾ ਪ੍ਰਧਾਨ ਸ਼ਵੇਤ ਮਲਿਕ ਨੂੰ ਕਿਹਾ ਪਹਿਲਾਂ ਵੋਟਾਂ ਵਿੱਚੋਂ ਜਿੱਤ ਕੇ ਆਓ, ਫੇਰ ਕਰੋ ਮੇਰੇ ਤੇ ਸਵਾਲ। ਹਰਿਆਣਾ ਵਿੱਚ Sukhbir Badal ਦੀ ਵੱਡੀ ਰੈਲੀ ਤਾਂ ਪਟਿਆਲਾ ਵਿਖੇ ਮਜੀਠੀਏ ਨੇ ਕੀਤੀ ਯੂਥ ਦੀ ਰੈਲੀ। ਦੋਹਾਂ ਦੇ ਨਿਸ਼ਾਨੇ ਤੇ ਰਹੇ ਕਾਂਗਰਸ। Sukhbir Badal ਨੇ ਹਰਿਆਣੇ ਵਿੱਚ ਨਹੀਂ ਕੀਤਾ ਮੋਦੀ ਦਾ ਗੁਣਗਾਨ। ਸੰਗਰੂਰ ਤੋਂ Bhagwant Mann ਅਤੇ ਬਠਿੰਡਾ ਤੋਂ Sukhpal Singh Khaira ਦਾ ਬਿਆਨ, ਦੋਹਾਂ ਨੇ ਕੀਤਾ ਦਾਅਵਾ ਹਲਕੇ ਦੇ ਲੋਕਾਂ ਦੇ ਹੱਕ ਲਈ ਕਰ ਰਹੇ ਹਾਂ ਕੰਮ, ਲੋਕ ਦੇਣਗੇ ਜਿੱਤ ਨਾਲ ਫਤਵਾ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ, ਧੰਨਵਾਦ।